ਦੱਸ ਦਈਏ, ਇਸ ਸਮੇਂ ਅਸੀਂ ਪਹੁੰਚੇ ਜੀ hidden perls ਵਿਖੇ, ਨਵਾਂਸ਼ਹਿਰ ਬੰਗਾ ਰੋਡ ਤੇ ਸਥਿਤ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ, ਔਰ ਇਹਨਾਂ ਨੇ ਨਵਾਂਸ਼ਹਿਰ ਦੀ ਸ਼ਾਰਦਾ ਮੁਹੱਲੇ ਦੀ ਰਹਿਣ ਵਾਲੀ ਇਸ਼ਿਤਾ ਨੂੰ ਮਾਸਟਰ ਮਾਇੰਡ Scholarship ਦਵਾਈ ਹੈ। ਕੱਲਾ ਇਹ ਆਇਲਸ ਦੀ ਜਾਂ ਆਪਾਂ ਕਹਿ ਲਈਏ ਪੀਟੀਈ ਦੀ ਟ੍ਰੇਨਿੰਗ ਨਹੀਂ ਕਰਾਉਂਦੇ, ਇਹ scholarship ਕਿਵੇਂ ਹਾਸਲ ਕਰਨੀ ਹੈ ਉਹਦੀ ਟ੍ਰੇਨਿੰਗ ਵੀ ਦਿੰਦੇ ਆ।
ਔਰ ਇਹ scholarship ਬਹੁਤ ਘੱਟ ਬੱਚਿਆਂ ਨੂੰ ਮਿਲਦੀ ਹੈ ਜਿਹਦੀ ਫੁੱਲ scholarship ਹੈ। ਫੁੱਲ scholarship ਦੇ ਇਹਦੇ ਵਿੱਚ ਮਾਇਨੇ ਇਹ ਹੈਗੇ ਆ ਕਿ ਬੱਚੇ ਨੂੰ ਜਿਹੜੀ ਉਹਦੀ ਟਿਊਸ਼ਨ ਫੀਸ ਹੈ, ਨਾ ਉਹਨੂੰ ਉਹ ਭਰਨੀ ਪੈਂਦੀ ਹੈ, ਨਾ ਹੀ ਕੀ ਕਹਿੰਦੇ ਆ ਉਹਨੂੰ ਆਪਣੇ ਰਹਿਣ ਦੇ ਅਤੇ ਖਾਣ ਪੀਣ ਦੇ ਐਕਸਪੈਂਸਿਸ ਜਿਹੜੇ ਹੈਗੇ ਆ ਆਪ ਚੁੱਕਣੇ ਪੈਂਦੇ ਆ। ਇਹ ਸਾਰਾ ਜਿਹੜੀ ਹੈਗੀ ਆ ਯੂਰੋਪੀਅਨ ਯੂਨੀਅਨ ਦੇ ਥਰੂ ਹੁੰਦਾ ਹੈਗਾ। ਜਿਹੜੀ Belgium ਗੌਰਮੈਂਟ ਹੈ, ਉਹ ਸਾਰਾ ਕੁਛ ਉਸ ਬੱਚੇ ਲਈ ਕਰਦੀ ਹੈ।
ਇੱਦਾਂ ਲੱਗਦਾ ਕਿ ਮਿਹਨਤ ਕਦੀ ਇੱਕ ਟਾਈਮ ਦੀ ਨਹੀਂ ਸੀਗੀ। ਪਿਛਲੇ 5-6 ਸਾਲ ਜਾਂ ਮੈਂ ਕਹਾਂ ਕਿ ਸ਼ੁਰੂ ਤੋਂ ਹੀ ਸੋਚ ਰਹੀ ਸੀ ਕਿ ਇੱਦਾਂ ਦਾ ਕੁਝ ਕਰਨਾ ਚਾਹੁੰਦੀ ਹਾਂ, ਬਟ ਸ਼ਾਇਦ ਕਦੀ ਹੋਇਆ ਨਹੀਂ। ਬਟ ਪਹਿਲੀ ਵਾਰ ਇੱਦਾਂ ਦਾ ਹੋ ਗਿਆ ਅਤੇ ਫਿਰ ਹੁਣ ਇੱਦਾਂ ਲੱਗਦਾ ਕਿ ਨਹੀਂ, ਸਾਰੀ ਮਿਹਨਤ ਬਿਲਕੁਲ ਸਹੀ ਸੀਗੀ, ਬਿਲਕੁਲ।
ਇੱਦਾਂ ਹੀ ਪਾਰਸ਼ੀਅਲ ਸਕਾਲਰਸ਼ਿਪਸ ਹੁੰਦੀਆਂ, ਜਿਹਦੇ ਵਿੱਚ ਪਾਰਸ਼ੀਅਲ scholarship ਗੌਰਮੈਂਟਸ ਦਿੰਦੀਆਂ ਹੈਗੀਆਂ। ਔਰ ਇਹ ਸਿਰਫ Europe ਤੱਕ ਹੀ ਸੀਮਿਤ ਨਹੀਂ ਹੈਗਾ, ਇਹ ਯੂਕੇ ਦੇ ਵਿੱਚ ਵੀ ਹੁੰਦਾ ਹੈਗਾ, ਇਹ US ਦੇ ਵਿੱਚ ਵੀ ਹੁੰਦਾ ਹੈਗਾ, ਇਹ ਕੈਨੇਡਾ ਦੇ ਵਿੱਚ ਵੀ ਹੁੰਦਾ। ਬਹੁਤ ਜਿਹੇ ਕੰਟਰੀਜ਼ ਹੈ ਜਿਨ੍ਹਾਂ ਵਿੱਚ ਇਹ ਚੀਜ਼ ਹੁੰਦੀ ਹੈ।
ਕਹਿਣਾ ਚਾਹੁੰਦੀ ਹਾਂ ਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ, ਕਿਸੇ ਦਾ ਬਾਹਰ ਜਾਣਾ ਹੁੰਦਾ ਜਾਂ ਕਿਸੇ ਵੀ ਤਰੀਕੇ ਦਾ ਕੋਈ ਸੁਪਨਾ ਹੁੰਦਾ ਹੈ, ਤਾਂ ਕਦੇ ਵੀ ਇਹ ਸੋਚ ਕੇ ਸਾਨੂੰ ਛੱਡਣਾ ਨਹੀਂ ਚਾਹੀਦਾ ਕਿ ਨਹੀਂ, ਸਾਡੇ ਬਹੁਤ ਪੈਸੇ ਲੱਗ ਜਾਊਗੇ, ਘਰਦਿਆਂ ਦੇ ਪੈਸੇ ਲੱਗ ਜਾਊਗੇ। ਜੇ ਤੁਸੀਂ ਸੋਚ ਰਹੇ ਹੋ ਕਿ ਤੁਹਾਡਾ ਸੱਚੀ ਉਹ ਸੁਪਨਾ ਹੈਗਾ ਤਾਂ ਪੂਰਾ ਹੋ ਸਕਦਾ ਐਂਡ ਬਸ ਤੁਹਾਨੂੰ ਉਹਦੇ ਲਈ ਗਾਈਡੈਂਸ ਦੀ ਜ਼ਰੂਰਤ ਹੈਗੀ ਆ। And I think Hidden Pearls ਇੱਥੇ ਬੈਠੇ ਆ ਜਿਹੜੇ ਤੁਹਾਨੂੰ ਸਕਾਲਰਸ਼ਿਪਸ ਕਿੱਦਾਂ ਲੱਗ ਸਕਦੀਆਂ ਜਾਂ ਤੁਹਾਡਾ ਕਿੱਥੋਂ ਘੱਟ ਤੋਂ ਘੱਟ ਪੈਸਾ ਲੱਗ ਸਕਦਾ ਹੈਗਾ ਅਤੇ ਉਹ ਤੁਹਾਨੂੰ ਗਾਈਡ ਕਰੂਗੇ ਇਸ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਪੂਰਾ ਪੰਜਾਬ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਜਿੰਨੇ ਵੀ ਪੰਜਾਬ ਦੇ ਨੌਜਵਾਨ ਹੈ, ਜਿਨ੍ਹਾਂ ਨੇ ਹਾਲੇ ਆਪਣਾ ਜਿਹੜਾ ਹਾਇਰ ਸਕੂਲ ਕੰਪਲੀਟ ਕੀਤਾ ਹੈ, ਜਿਨ੍ਹਾਂ ਨੇ ਪਲੱਸ 2 ਕੰਪਲੀਟ ਕੀਤੀ ਹੈ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਟੈਂਡੈਂਸੀ ਰਹਿੰਦੀ ਹੈ, ਰੁਝਾਨ ਰਹਿੰਦਾ ਕਿ ਯਾਰ ਅਸੀਂ ਵੀ ਵਿਦੇਸ਼ੀ ਕੰਟਰੀ ਵਿੱਚ ਪੜ੍ਹਨ ਜਾਣਾ ਹੈ ਤਾਂ ਜੋ ਸਾਨੂੰ ਗਲੋਬਲ ਐਕਸਪੋਜ਼ਰ ਮਿਲੇ। ਪਰ ਜੇਕਰ ਓਵਰਸੀਜ਼ ਵਿੱਚ ਪੜ੍ਹਨ ਜਾਣਾ ਹੈ ਤਾਂ ਬਹੁਤ ਸਾਰਾ ਖਰਚਾ ਲੱਗਦਾ ਹੈ, ਲੱਖਾਂ ਦਾ ਖਰਚਾ ਲੱਗਦਾ। ਕਈ ਵੇਲੇ ਮਾਂ ਪਿਓ ਜਿਹੜੇ ਆ ਉਹ ਲੋਨ ਚੱਕ ਕੇ ਵੀ ਬੱਚਿਆਂ ਨੂੰ ਓਵਰਸੀਜ਼ ਭੇਜਦੇ ਆ, ਉਹ ਚਾਹੁੰਦੇ ਆ ਕਿ ਬੱਚੇ ਦੀ ਤਮੰਨਾ ਪੂਰੀ ਹੋ ਜਾਵੇ। ਲੇਕਿਨ ਜਿਹੜੀ ਅੱਜ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜਿਸ ਵਿਸ਼ੇ ਤੇ ਅੱਜ ਗੱਲ ਕਰਨ ਲੱਗੇ ਆ, ਉਹ ਬਹੁਤ ਜ਼ਰੂਰੀ ਹੈ ਤਾਂ ਜੋ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚੇ। ਅਸੀਂ ਦੱਸ ਦਈਏ, ਇਸ ਸਮੇਂ ਅਸੀਂ ਪਹੁੰਚੇ ਜੀ hidden perls ਵਿਖੇ, ਨਵਾਂਸ਼ਹਿਰ ਬੰਗਾ ਰੋਡ ਤੇ ਸਥਿਤ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ, ਔਰ ਇਹਨਾਂ ਨੇ ਨਵਾਂਸ਼ਹਿਰ ਦੀ ਸ਼ਾਰਦਾ ਮੁਹੱਲੇ ਦੀ ਰਹਿਣ ਵਾਲੀ ਇਸ਼ਿਤਾ ਨੂੰ ਮਾਸਟਰ ਮਾਇੰਡ Scholarship ਦਵਾਈ ਹੈ। ਕੱਲਾ ਇਹ ਆਇਲਸ ਦੀ ਜਾਂ ਆਪਾਂ ਕਹਿ ਲਈਏ ਪੀਟੀਈ ਦੀ ਟ੍ਰੇਨਿੰਗ ਨਹੀਂ ਕਰਾਉਂਦੇ, ਇਹ scholarship ਕਿਵੇਂ ਹਾਸਲ ਕਰਨੀ ਹੈ ਉਹਦੀ ਟ੍ਰੇਨਿੰਗ ਵੀ ਦਿੰਦੇ ਆ। ਔਰ ਇਹਨਾਂ ਦੀ ਮਿਹਨਤ ਜਿਹੜਾ ਆ ਉਹ ਫਲ ਉਹਨੂੰ ਮਿਲਿਆ, ਸਫਲਤਾ ਮਿਲੀ ਹੈ। ਇਸ਼ਿਤਾ ਨੂੰ ਮਾਸਟਰ ਮਾਇੰਡ Scholarship ਮਿਲੀ ਹੈ Europe ਦੇ ਦੇਸ਼ Belgium ਵਿੱਚ ਔਰ ਹੁਣ ਇਸ਼ਿਤਾ ਨੂੰ ਪੈਸੇ ਪੇ ਕਰਨ ਦੀ ਕੋਈ ਲੋੜ ਨਹੀਂ, ਇੱਕ ਵੀ ਰੁਪਈਆ ਪੇ ਨਹੀਂ ਕਰਨਾ। ਉਹਨਾਂ ਦੀ ਸਾਰੀ ਪੜ੍ਹਾਈ ਦਾ ਖਰਚਾ ਜਿਹੜਾ ਆ ਉੱਥੋਂ ਦੀ ਸਰਕਾਰ ਨੇ ਕਰਨਾ, ਈਵਨ ਰਹਿਣ ਸਹਿਣ ਦਾ, ਖਾਣ ਪੀਣ ਦਾ ਵੀ ਸਾਰਾ ਖਰਚਾ ਉੱਥੋਂ ਦੀ ਸਰਕਾਰ ਨੇ ਕਰਨਾ। ਤਾਂ ਆਪਣੇ ਆਪ 'ਚ ਬਹੁਤ ਯੂਨੀਕ ਖਬਰ ਹੈ, ਆਪਣੇ ਆਪ ਵਿੱਚ ਅਨਕੋਮਨ ਗੱਲ ਹੈ ਔਰ ਬਹੁਤ ਚੰਗੀ ਗੱਲ ਹੈ। ਇਹੋ ਜਿਹੇ ਵਿਸ਼ੇ ਉੱਤੇ ਨੌਜਵਾਨਾਂ ਨੂੰ ਜਾਗਰਤ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਉਹ ਵੀ ਵਾਧੂ ਖਰਚੇ ਤੋਂ ਬਚ ਸਕਣ ਅਤੇ ਜੇਕਰ ਬੱਚਿਆਂ ਨੂੰ ਫ੍ਰੀ ਵਿੱਚ ਫੈਸਿਲਿਟੀ ਮਿਲਦੀ ਹੈ, ਇਹ ਤਾਂ ਸੋਨੇ ਤੇ ਸੁਹਾਗਾ ਹੈ। ਇਹੋ ਜਿਹੀ ਖਬਰ ਸ਼ਾਇਦ ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਵੇਗੀ ਕਿ ਇੱਕ ਟੈਲੈਂਟਡ ਬੱਚੇ ਨੂੰ ਓਵਰਸੀਜ਼ ਕੰਟਰੀ ਨੇ ਨਵਾਜਿਆ ਹੈ ਔਰ ਹੁਣ ਉਹ ਬੱਚੇ ਦੀ ਜਿਹੜੀ ਪੜ੍ਹਾਈ ਹੈ ਉਹ ਵੀ ਫ੍ਰੀ ਹੋਵੇਗੀ, ਰਹਿਣਾ ਸਹਿਣਾ ਵੀ ਫ੍ਰੀ ਹੋਵੇਗਾ। ਇਹ ਕੀਰਤੀਮਾਨ Hidden Pearls ਵਾਲਿਆਂ ਨੇ ਕਿਵੇਂ ਸਥਾਪਿਤ ਕੀਤਾ, ਕਿਵੇਂ ਹਾਸਲ ਕੀਤਾ, ਪੂਰੀ ਜਾਣਕਾਰੀ ਆਪਾਂ ਪ੍ਰੈਸ ਕਾਨਫਰੰਸ ਵਿੱਚ ਲੈਣੇ, ਜਿੱਥੇ ਸੌਰਵ ਬੱਸੀ ਅਤੇ ਰੋਹਿਤ ਬੱਸੀ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ।
ਅਸੀਂ ਇੱਕ ਸਟੂਡੈਂਟ ਨੂੰ ਕੰਗ੍ਰੈਚੁਲੇਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਹੈ, ਜਿਨ੍ਹਾਂ ਨੂੰ scholarship ਮਿਲੀ ਹੈ Belgium ਦੀ ਸਟੱਡੀ ਕਰਨ ਲਈ। ਸੋ ਅਸੀਂ ਇਹਨਾਂ ਨੂੰ ਬਹੁਤ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ ਵਿਸ਼ ਕਰਦੇ ਹਾਂ। ਇਹਨਾਂ ਨੇ ਆਪਣੀ ਸਟੱਡੀ ਆਪਟ ਕੀਤੀ ਹੈ ਵਿਦ scholarship, ਜਿਹਦੇ ਵਿੱਚ ਇਹਨਾਂ ਦੇ ਕੋਈ ਲਿਵਿੰਗ ਐਕਸਪੈਂਸਸ ਨਹੀਂ ਲੱਗ ਰਹੇ, ਕੋਈ ਟਿਊਸ਼ਨ ਫੀਸ ਨਹੀਂ ਲੱਗ ਰਹੀ, ਕੋਈ ਐਮਬੈਸੀ ਫੀਸ ਨਹੀਂ ਲੱਗ ਰਹੀ। ਅਸੀਂ Belgium ਦੀ, ਇਹਦੇ 'ਚ ਸਪੈਸ਼ਲੀ Belgium ਦੀ ਗਵਰਨਮੈਂਟ ਨੇ ਇਹਨਾਂ ਨੂੰ scholarship ਦਿੱਤੀ ਹੈ। ਸੋ ਇਹ ਡਿਪੈਂਡ ਕਰਦਾ ਪ੍ਰੋਫਾਈਲ ਤੇ, ਅਕੈਡਮਿਕਲੀ ਐਕਸੀਲੈਂਸ ਡਿਪੈਂਡ ਕਰਦਾ ਹੈ, ਸਟੂਡੈਂਟ ਦੀ ਕਿੱਦਾਂ ਦੀ ਐਕਸੀਲੈਂਸ ਹੈ, ਉਹਦੀ ਪ੍ਰੋਫਾਈਲ ਕੀ ਹੈ, ਉਹਦੇ ਤੇ ਡਿਪੈਂਡ ਕਰਦਾ ਹੈ। ਉਹਦੇ ਲਈ ਗਵਰਨਮੈਂਟ ਨੇ ਸਾਰੀ scholarship ਦਿੱਤੀ ਹੈ। ਇਹਦੇ 'ਚ ਕੋਈ ਵੀ 1 ਰੁਪਈਆ ਨਹੀਂ ਲੱਗਾ ਇਹਨਾਂ ਦਾ।
1 ਰੁਪਈਆ ਨਹੀਂ ਲੱਗਾ ਜੀ?
ਜੀ।
ਹੋਰ ਬੱਚਿਆਂ ਨੂੰ ਵੀ ਤੁਸੀਂ ਦਵਾ ਸਕਦੇ ਹੋ ਇਨ ਫਿਊਚਰ ਦੇ ਵਿੱਚ?
ਜੀ, ਬਿਲਕੁਲ ਦਵਾ ਸਕਦੇ ਆ।
ਤੇ ਇਹਦੇ ਵਾਸਤੇ ਕੀ ਕਰਨਾ ਪਵੇਗਾ ਜੀ? ਕੁਝ ਦੱਸ ਦਿਓ ਜਿਹੜੇ ਦਰਸ਼ਕ ਦੇਖ ਰਹੇ ਜੀ।
ਅਸੀਂ ਸਭ ਤੋਂ ਪਹਿਲਾਂ ਬੱਚੇ ਦੀ ਪ੍ਰੋਫਾਈਲ ਦੇਖ ਸਕਦੇ ਹਾਂ, ਉਹਨਾਂ ਦੇ ਕਿੰਨੇ ਸਕੋਰਸ ਹੈ, ਕੀ ਕੀਤਾ ਹੋਇਆ ਬੱਚੇ ਨੇ, ਉਹਦੇ ਆਇਲਸ, ਪੀਟੀਈ ਕਿੰਨੇ ਸਕੋਰਸ ਹੈ, ਉਹਦੇ ਤੇ ਬੇਸਡ ਅਸੀਂ ਬੱਚੇ ਨੂੰ ਗਾਈਡ ਕਰ ਸਕਦੇ ਅਕੋਰਡਿੰਗਲੀ ਕਿ ਇਹਦੇ ਲਈ ਕੀ ਕੀ ਕਰਨਾ ਪਊਗਾ scholarship ਆਪਟ ਕਰਨ ਲਈ।
ਜੀ।
ਜੀ, ਸਭ ਤੋਂ ਪਹਿਲੇ ਤਾਂ ਅਸੀਂ ਇਸ਼ਿਤਾ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੇ ਹਾਂ, ਜਿਹੜਾ ਮੇਰੇ ਬ੍ਰਦਰ Hidden Pearls ਕੰਸਲਟੈਂਸੀ ਦੇ ਜਿਹੜੇ ਇੰਸਟੀਚਿਊਟ ਤੋਂ ਇਹਨਾਂ ਨੇ ਆਇਲਸ ਵੀ ਕੀਤੀ ਇੱਧਰੋਂ, ਜਿਹਦੇ ਵਿੱਚ ਇਹਨਾਂ ਨੇ 8 ਬੈਂਡ ਸਿਕਿਉਰ ਕੀਤੇ ਹੈਗੇ ਆ। ਅਤੇ ਉਹਦੇ ਬਾਅਦ 'ਚੋਂ ਕੀ ਕਹਿੰਦੇ ਇਹਨਾਂ ਨੇ ਮੇਰੇ ਬ੍ਰਦਰ ਤੋਂ ਕੰਸਲਟੈਂਸੀ ਵਗੈਰਾ ਲਈ ਔਰ ਉਹਨਾਂ ਤੋਂ ਮਤਲਬ ਕਿ ਵਿੱਚ ਮੈਡਮ ਸੀਗੇ ਔਰ ਉਸ ਬਾਬਤ ਕੀ ਕਹਿੰਦੇ ਆ ਕੰਸਲਟੈਂਸੀ ਦੇ ਦੌਰਾਨ ਕੀ ਕਹਿੰਦੇ ਆਪਾਂ ਕੀ ਕਹਿੰਦੇ ਇਹਨਾਂ ਨੇ ਦੇਖਿਆ ਕਿ ਇਹਦੇ ਵਿੱਚ scholarship ਜਿਹੜੀ ਹੈਗੀ ਆ ਉਹਦੇ ਲਈ ਐਲੀਜੀਬਲ ਹੈਗੇ ਆ, ਹੈ ਨਾ ਜੀ। ਅਤੇ ਇਸ ਰਿਗਾਰਡਿੰਗ ਫਿਰ ਮੈਨੂੰ ਵੀ ਕੰਟੈਕਟ ਕੀਤਾ ਗਿਆ ਕਿ ਕਿਉਂਕਿ ਇਹ ਹੈਗੇ ਆ ਆਪਣਾ ਇਹਨਾਂ ਨੇ ਲਾਅ ਕੀਤੀ ਹੋਈ ਆ ਅਤੇ I was interested in that ਕਿ ਮੈਂ ਵੀ ਜਿਹੜਾ ਹੈਗਾ ਜੇ ਇਹਦੇ ਵਿੱਚ ਕੁਛ ਹੈਲਪ ਆਊਟ ਕਰ ਸਕਦਾ ਤਾਂ ਕਰੀਏ। ਫਿਰ ਆਪਾਂ ਉਸ ਚੀਜ਼ 'ਤੇ ਵਰਕਆਊਟ ਕੀਤਾ ਅਤੇ ਇਹਨਾਂ ਨਾਲ ਕੰਸਲਟੇਸ਼ਨ ਦਿੱਤੀ, ਇਹਨਾਂ ਨੂੰ ਗਾਈਡ ਕੀਤਾ ਕਿ ਜਿਹੜੀ ਹੈਗੀ ਆ Belgium ਗੌਰਮੈਂਟ ਹੈ ਉਹ scholarship ਦਿੰਦੀ ਹੈਗੀ ਆ, ਜਿਹੜੀ ਕਿ scholarship ਯੂਰੋਪੀਅਨ ਯੂਨੀਅਨ ਦੇ ਥਰੂ ਜਿਹੜੀ ਉਹਨਾਂ ਦੀ ਔਰਗਨਾਈਜੇਸ਼ਨ ਹੈ ਇੱਕ ਵਲਹਰ, ਉਹਨਾਂ ਦੀ ਸਕਰੂਟਨੀ ਔਰ ਉਹਨਾਂ ਤੋਂ ਅਸੈਸਮੈਂਟ ਦੇ ਬਾਅਦ 'ਚੋਂ ਮਿਲਦੀ ਹੈਗੀ ਆ। ਔਰ ਇਹ scholarship ਬਹੁਤ ਘੱਟ ਬੱਚਿਆਂ ਨੂੰ ਮਿਲਦੀ ਹੈ ਜਿਹਦੀ ਫੁੱਲ scholarship ਹੈ। ਫੁੱਲ scholarship ਦੇ ਇਹਦੇ ਵਿੱਚ ਮਾਇਨੇ ਇਹ ਹੈਗੇ ਆ ਕਿ ਬੱਚੇ ਨੂੰ ਜਿਹੜੀ ਉਹਦੀ ਟਿਊਸ਼ਨ ਫੀਸ ਹੈ, ਨਾ ਉਹਨੂੰ ਉਹ ਭਰਨੀ ਪੈਂਦੀ ਹੈ, ਨਾ ਹੀ ਕੀ ਕਹਿੰਦੇ ਆ ਉਹਨੂੰ ਆਪਣੇ ਰਹਿਣ ਦੇ ਅਤੇ ਖਾਣ ਪੀਣ ਦੇ ਐਕਸਪੈਂਸਿਸ ਜਿਹੜੇ ਹੈਗੇ ਆ ਆਪ ਚੁੱਕਣੇ ਪੈਂਦੇ ਆ। ਇਹ ਸਾਰਾ ਜਿਹੜੀ ਹੈਗੀ ਆ ਯੂਰੋਪੀਅਨ ਯੂਨੀਅਨ ਦੇ ਥਰੂ ਹੁੰਦਾ ਹੈਗਾ। ਜਿਹੜੀ Belgium ਗੌਰਮੈਂਟ ਹੈ, ਉਹ ਸਾਰਾ ਕੁਛ ਉਸ ਬੱਚੇ ਲਈ ਕਰਦੀ ਹੈ।
ਜੀ।
ਇਹਨਾਂ ਨੂੰ ਜਿਹੜਾ ਹੈਗਾ ਯੂਰੋਪੀਅਨ ਯੂਨੀਅਨ, Europe ਦੇ ਵਿੱਚ Belgium ਜਿਹੜਾ ਕੰਟਰੀ ਹੈ, ਉਹਨਾਂ ਦਾ ਗੈਂਟ ਯੂਨੀਵਰਸਿਟੀ ਹੈ, ਜਿਹਦੇ ਵਿੱਚ ਇਹਨਾਂ ਨੂੰ ਐਡਮਿਸ਼ਨ ਮਿਲਿਆ ਹੈਗਾ। ਸੈਪਟੈਂਬਰ 2024 ਦਾ ਇਨਟੇਕ ਹੈਗਾ ਇਹਨਾਂ ਦਾ ਔਰ ਇਹਨਾਂ ਨੂੰ Master of Law in International and European Law ਦੇ ਵਿੱਚ ਐਡਮਿਸ਼ਨ ਮਿਲਿਆ ਹੈਗਾ, ਜਿਹਦੇ ਕਰਕੇ ਇਹਨਾਂ ਨੂੰ ਉੱਧਰ ਟਿਊਸ਼ਨ ਫੀਸ ਤਾਂ ਸਾਰੀ ਮਾਫ ਹੈਗੀ ਹੈ। ਇਹਦੇ ਇਲਾਵਾ ਇਹਨਾਂ ਨੂੰ 10,000 ਐਨੂਅਲੀ ਯੂਰੋ ਗੌਰਮੈਂਟ ਵੱਲੋਂ ਦਿੱਤੇ ਜਾਊਗੇ, ਜਿਹਦੇ ਵਿੱਚ ਇਹਨਾਂ ਦਾ ਰਹਿਣ ਦਾ ਅਤੇ ਬਾਕੀ ਸਾਰੇ ਖਰਚੇ ਹੈਗੇ ਆ।
ਜੀ। ਜੀ, ਮੈਮ ਨੇ ਤਾਂ ਇਹਦੇ ਵਾਸਤੇ ਬਹੁਤ ਮਿਹਨਤ ਕੀਤੀ, ਪਰ ਤੁਹਾਡੀ ਕਿੰਨੀ ਕੁ ਮਿਹਨਤ ਲੱਗੀ ਜੀ ਇਸ ਚੀਜ਼ ਵਾਸਤੇ ਜੀ?
ਦੇਖੋ, ਕੀ ਕਹਿੰਦੇ ਆ, ਸਾਡਾ ਤਾਂ ਅਸੀਂ ਤਾਂ ਇਹ ਹੈਗਾ ਕਿ ਜੋ ਇਹਨਾਂ ਲਈ ਬੈਟਰ ਕਰ ਸਕਦੇ ਸੀਗੇ, ਉਹ ਅਸੀਂ ਕੀਤਾ ਹੈਗਾ। ਜੋ ਉਹਦੇ ਵਿੱਚ ਬੈਟਰ ਗਾਈਡ ਕਰ ਸਕਦੇ ਸੀਗੇ, ਜਿੱਧਰ ਕੀ ਕਹਿੰਦੇ ਆ ਇਹਨਾਂ ਨੂੰ ਹੈਲਪ ਕਰ ਸਕਦੇ ਸੀਗੇ ਕਿ ਇਹ ਚੀਜ਼ ਇੱਦਾਂ ਹੋਣੀ ਹੈ, ਜੋ ਚੀਜ਼ ਜੋ ਰਿਕੁਆਇਰਮੈਂਟਸ ਹੈਗੀਆਂ ਕਿਹੜੀਆਂ ਫੁੱਲਫਿਲ ਕਰਨੀਆਂ ਹੈਗੀਆਂ ਔਰ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਫੁੱਲਫਿਲ ਹੋਣੀ ਹੈ। ਜਿੱਦਾਂ ਕਿ ਕਈ ਵਾਰ ਅਪੋਸਟਾਈਲ ਹੋਣੇ ਹੁੰਦੇ ਡਾਕੂਮੈਂਟਸ, ਉਹ ਕਿੱਧਰੋਂ ਹੋਣੇ ਹੈਗੇ ਆ, ਜਾਂ ਫਿਰ ਜਿਹੜੇ ਇਹਨਾਂ ਦੇ ਮੋਟੀਵੇਸ਼ਨ ਲੈਟਰ ਬਣਨੇ ਸੀਗੇ, ਜਿਹੜੇ ਇਹਨਾਂ ਨੇ ਮੋਟੀਵੇਸ਼ਨ ਲੈਟਰ ਬਣਾਏ ਸੀਗੇ, ਉਹ ਚੈੱਕ ਆਊਟ ਕੀਤੇ, ਕੀ ਕਹਿੰਦੇ ਆ ਕਿ ਉਹ ਪ੍ਰੈਜੈਂਟੇਸ਼ਨ ਸਹੀ ਹੈਗੀ ਹੈ, ਕੀ ਇਹਨਾਂ ਦੀ SOP ਜਿਹੜੀ ਹੈਗੀ ਹੈ, ਜੋ ਇਹਨਾਂ ਨੇ ਬਣਾਈ ਹੈਗੀ ਹੈ, ਉਹ ਐਜ਼ ਪਰ ਫੋਰਮੈਟ ਜਿਹੜੀ ਉਹ ਮੰਗਦੇ ਹੈਗੇ ਆ ਉਹ ਹੈਗੀ ਆ। ਉਹਦੇ ਵਿੱਚ ਜੇ ਕੁਛ ਸੁਜੈਸਟ ਜੋ ਜੋ ਸੁਜੈਸਟ ਕਰ ਸਕਦੇ ਸੀ ਕਿ ਕੀ ਇੰਪਰੋਵਾਈਜ਼ੇਸ਼ਨ ਕਰਨਾ ਹੈ, ਕੀ ਬਾਕੀ ਚੀਜ਼ਾਂ ਹੈਗੀਆਂ, ਉਹ ਸਾਰਾ ਕੀਤਾ ਹੈਗਾ। ਇਹਦੇ ਇਲਾਵਾ ਬਾਕੀ ਜੋ ਵੀ ਸਟੈਪਸ ਸੀਗੇ, ਉਹਦੇ ਵਿੱਚ ਇਹਨਾਂ ਨੂੰ ਪ੍ਰੋਪਰ ਹੈਲਪ ਕੀਤੀ ਹੈਗੀ ਹੈ।
ਇਹ ਸਰ ਕਿੰਨੇ ਚਿਰ ਦਾ ਪ੍ਰੋਸੈਸ ਹੈਗਾ ਜੀ ਇਹ ਟੋਟਲ?
ਇਹ ਪ੍ਰੋਸੈਸ ਲਗਭਗ ਜਿਹੜਾ ਹੈਗਾ ਪੇਸ਼ੈਂਸ ਵਾਲਾ ਹੈਗਾ। ਇਹ ਲਗਭਗ 6 ਮਹੀਨੇ ਤੋਂ ਟਾਈਮ ਲੱਗਿਆ ਹੈਗਾ, 6 ਮਹੀਨੇ ਤੋਂ 7 ਮਹੀਨੇ ਲੱਗੇ ਹੈਗੇ ਇਹਦੇ ਵਿੱਚ, ਜਿਹਦੇ ਵਿੱਚ ਐਡਮਿਸ਼ਨ ਤੋਂ ਲੈ ਕੇ ਆਫਰ ਲੈਟਰ ਆਉਣ ਤੋਂ ਲੈ ਕੇ ਇਹਨਾਂ ਦੇ, ਉਹਦੇ ਬਾਅਦ 'ਚੋਂ ਇਹਨਾਂ ਦਾ ਜਿਹੜਾ scholarship ਦੇ ਲਈ ਐਪਲੀਕੇਸ਼ਨ ਸੀਗੀ, ਫਿਰ scholarship ਦਾ ਪ੍ਰੋਸੈਸ ਸੀਗਾ। ਫਿਰ ਕਿਉਂਕਿ ਇਹਦੇ ਵਿੱਚ ਜਿਹੜੀ ਉਹਨਾਂ ਦੀ ਔਰਗਨਾਈਜੇਸ਼ਨ ਹੈ, ਯੂਰੋਪੀਅਨ ਯੂਨੀਅਨ ਦੀ ਔਰਗਨਾਈਜੇਸ਼ਨ ਵਲਹਰ ਹੈ ਇੱਕ, ਉਹ ਇਸ ਚੀਜ਼ ਨੂੰ ਸਕਰੂਟਨੀ ਕਰਦੀ ਹੈ। ਜਿੰਨੇ ਵੀ ਡਾਕੂਮੈਂਟੇਸ਼ਨ, ਜਿੰਨੇ ਵੀ ਕੈਂਡੀਡੇਟਸ ਦੀ ਸਕਾਲਰਸ਼ਿਪਸ ਲਈ ਐਪਲੀਕੇਸ਼ਨਸ ਆਈਆਂ ਹੁੰਦੀਆਂ, ਉਹ ਉਹਨਾਂ ਨੂੰ ਸਾਰਿਆਂ ਨੂੰ ਥੋਰਲੀ ਅਸੈਸ ਕਰਦੀ ਹੈ। ਉਹਦੇ ਰਿਗਾਰਡਿੰਗ ਉਹਨਾਂ ਦੀ ਕੰਪੈਰੀਜ਼ਨ ਕਰਦੀ ਹੈ, ਅਕੈਡਮਿਕ ਸਕੋਰਸ ਦੇਖਦੀ ਹੈ, ਜੋ ਉਹਨਾਂ ਨੇ ਆਪਣੇ ਮੋਟੀਵੇਸ਼ਨ ਲੈਟਰਸ ਦਿੱਤੇ ਹੈਗੇ ਆ, ਜੋ ਬਾਕੀ ਚੀਜ਼ਾਂ ਹੈਗੀਆਂ, ਓਵਰਆਲ ਉਹ ਸਾਰਾ ਕੁਛ ਕ੍ਰਾਈਟੇਰੀਆ ਚੈੱਕ ਕਰਦੀ ਹੈ। ਔਰ ਚੈੱਕ ਕਰਨ ਦੇ ਬਾਅਦ 'ਚੋਂ ਜੇ ਉਹਨਾਂ ਨੂੰ ਲੱਗਦਾ ਹੈਗਾ ਕਿ ਕੋਈ ਬੱਚਾ ਐਲੀਜੀਬਲ ਹੈਗਾ, ਤਾਂ ਉਹਨਾਂ ਨੂੰ ਉਹ ਦਿੰਦੀ ਹੈਗੀ ਆ।
ਦੇਖੋ, ਅਸੀਂ ਇਸ ਬਾਰੇ ਕਨਫਰਮ ਤਾਂ ਨਹੀਂ ਕਰ ਸਕਦੇ ਇੰਡੀਆ ਦਾ ਪਹਿਲਾ ਕੁਝ ਵੀ ਹੈ, ਪਰ ਐਟਲੀਸਟ ਇੰਨਾ ਜ਼ਰੂਰ ਹੈਗਾ ਕਿ ਮੈਂ ਵੀ ਅੱਜ ਤੱਕ ਇਹਦੇ ਬਾਰੇ ਨਹੀਂ ਸੁਣਿਆ ਕਿ ਕਿਸੇ ਬੱਚੇ ਨੂੰ ਫੁੱਲ scholarship ਜਿਹੜੀ ਹੈਗੀ ਆ ਵਿਦ ਲਿਵਿੰਗ ਐਕਸਪੈਂਸਿਸ ਇੱਦਾਂ ਮਿਲਦੀ ਹੋਵੇ। ਹਾਂ, ਇਹਦੇ ਉੱਪਰ ਹੋ ਸਕਦਾ ਕਿ ਕੁਝ ਕੇਸਿਸ ਹੋਣ, ਪਰ ਉਹ ਸਾਡੀ ਨਿਗਾਹ 'ਚ ਨਹੀਂ ਹੈਗੇ ਆ। ਜਸਟ ਅਸੀਂ ਇਹ ਦੱਸਣਾ ਚਾਹੁੰਦੇ ਹੈਗੇ ਕਿ ਇੱਦਾਂ ਦੇ ਬਹੁਤ ਜੀ scholarship ਸਕੀਮਾਂ ਹੈਗੀਆਂ ਜਿਹੜੀਆਂ ਫੁੱਲ ਹੈਗੀਆਂ। ਫੁੱਲ ਦੇ ਵਿੱਚ ਵੀ ਦੋ ਤਰ੍ਹਾਂ ਦੇ ਫੁੱਲ ਹੁੰਦੀਆਂ। ਇੱਕ ਤਾਂ ਫੁੱਲ ਦੇ ਵਿੱਚ ਜਿਹੜਾ ਹੈਗਾ ਟਿਊਸ਼ਨ ਫੀਸ ਔਰ ਲਿਵਿੰਗ ਐਕਸਪੈਂਸਿਸ ਆਉਂਦੇ ਹੈਗੇ ਆ, ਜਿੱਦਾਂ ਕਿ ਇਹਨਾਂ ਦੇ ਕਵਰ ਹੋ ਰਿਹਾ ਕਿ 10,000 ਯੂਰੋ ਇਹਨਾਂ ਨੂੰ ਐਨੂਅਲੀ ਮਿਲਣਾ ਹੈਗਾ ਲਿਵਿੰਗ ਐਕਸਪੈਂਸ ਗੌਰਮੈਂਟ ਵੱਲੋਂ। ਅਤੇ ਕੁਛ ਹੁੰਦਾ ਹੈਗਾ ਕਿ ਸਿਰਫ ਫੁੱਲ ਦੇ ਵਿੱਚ ਜਿਹੜੀ ਆ ਟਿਊਸ਼ਨ ਫੀਸ ਆਉਂਦੀ ਹੈ, ਬਾਕੀ ਉਹਨਾਂ ਨੂੰ ਆਪਣੀ ਕੋਸਟ ਬੀਅਰ ਕਰਨੀ ਹੁੰਦੀ ਹੈ। ਇਹਨਾਂ ਦੇ ਕੇਸ ਦੇ ਵਿੱਚ ਇਹ ਵੀ ਸੀਗਾ ਕਿ ਇਹਨਾਂ ਨੂੰ ਐਮਬੈਸੀ ਫੀਸ ਵੀ ਵੇਵ ਆਊਟ ਸੀਗੀ, ਇਹਨਾਂ ਦੀ ਐਮਬੈਸੀ ਫੀਸ ਵੀ ਨਹੀਂ ਲੱਗੀ ਹੈ। ਅਤੇ ਇੱਦਾਂ ਹੀ ਪਾਰਸ਼ੀਅਲ ਸਕਾਲਰਸ਼ਿਪਸ ਹੁੰਦੀਆਂ, ਜਿਹਦੇ ਵਿੱਚ ਪਾਰਸ਼ੀਅਲ scholarship ਗੌਰਮੈਂਟਸ ਦਿੰਦੀਆਂ ਹੈਗੀਆਂ। ਔਰ ਇਹ ਸਿਰਫ Europe ਤੱਕ ਹੀ ਸੀਮਿਤ ਨਹੀਂ ਹੈਗਾ, ਇਹ ਯੂਕੇ ਦੇ ਵਿੱਚ ਵੀ ਹੁੰਦਾ ਹੈਗਾ, ਇਹ US ਦੇ ਵਿੱਚ ਵੀ ਹੁੰਦਾ ਹੈਗਾ, ਇਹ ਕੈਨੇਡਾ ਦੇ ਵਿੱਚ ਵੀ ਹੁੰਦਾ। ਬਹੁਤ ਜਿਹੇ ਕੰਟਰੀਜ਼ ਹੈ ਜਿਨ੍ਹਾਂ ਵਿੱਚ ਇਹ ਚੀਜ਼ ਹੁੰਦੀ ਹੈ, ਪਰ ਆਪਾਂ ਨੂੰ ਉਸ ਚੀਜ਼ ਦੀ ਜਾਣਕਾਰੀ ਨਾ ਹੋਣ ਕਰਕੇ ਜਾਂ ਕੀ ਕਹਿੰਦੇ ਆ, ਜਦੋਂ ਬ੍ਰਿਲੀਅੰਟ ਬੱਚੇ ਜਿਹੜੇ ਹੈਗੇ ਉਹ ਸਾਹਮਣੇ ਨਹੀਂ ਆਉਂਦੇ ਹੈਗੇ ਆ, ਤਾਂ ਫਿਰ ਅਸੀਂ ਉਹਨਾਂ ਨੂੰ ਨਹੀਂ ਗਾਈਡ ਕਰ ਪਾਉਂਦੇ, ਕਿਉਂਕਿ ਚੀਜ਼ਾਂ ਤਾਂ ਬਹੁਤ ਐਗਜ਼ਿਸਟ ਕਰਦੀਆਂ, ਉਹ ਗੌਰਮੈਂਟਸ ਬਹੁਤ ਕੁਝ ਪ੍ਰਮੋਟ ਕਰਦੀਆਂ, ਉਹਨਾਂ ਨੂੰ ਵੀ ਕੀ ਕਹਿੰਦੇ ਆ ਬ੍ਰਿਲੀਅੰਟ ਬੱਚੇ ਚਾਹੀਦੇ ਆ ਜਿਹੜੇ ਜਾ ਕੇ ਉਹਨਾਂ ਯੂਨੀਵਰਸਿਟੀਜ਼ ਦਾ ਨਾਮ ਰੋਸ਼ਨ ਕਰਨ, ਉਹਨਾਂ ਕਾਲਜਿਸ ਦਾ ਨਾਮ ਰੋਸ਼ਨ ਕਰਨ, ਉਹਨਾਂ ਮੁਲਕਾਂ ਦਾ ਕੀ ਕਹਿੰਦੇ ਇੱਕ ਹੋਵੇ।
ਜੀ।
ਕਿਉਂਕਿ ਜਦੋਂ ਇੱਧਰੋਂ ਬੱਚਾ ਜਾ ਰਿਹਾ ਹੈ ਅਤੇ ਉਹ ਇੱਕ ਕਰੀਮ ਵੀ ਉਹਨਾਂ ਕੋਲ ਜਾ ਰਹੀ ਹੈਗੀ ਹੈ, ਉਹਨੂੰ ਉਹ ਉਨਾ ਹੀ ਜ਼ਿਆਦਾ ਬੈਟਰ ਐਜੂਕੇਸ਼ਨ ਦੇ ਨਾਲ ਜਿਹੜਾ ਹੈਗਾ ਹੋਰ ਚਮਕਾਉਂਦੇ ਆ।
ਸਰ, ਟੈਲੈਂਟ ਦੀ ਕਮੀ ਤਾਂ ਨਹੀਂ ਹੈਗੀ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਮੰਨ ਲਓ ਆਪਣੇ ਪੰਜਾਬ ਦੇ ਵਿੱਚ।
ਹਾਂਜੀ,
ਜੇ ਹੋਰ ਵੀ ਕਿਸੇ ਬੱਚੇ ਨੇ ਇਸੇ ਤਰ੍ਹਾਂ scholarship ਦੇ ਵਿੱਚ ਜਾਣਾ ਹੋਵੇ ਤਾਂ ਉਹ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦਾ ਜੀ?
ਉਹ ਇਹਨਾਂ ਨੂੰ Hidden Pearls ਆ ਕੇ ਮਿਲ ਸਕਦਾ ਹੈਗਾ। ਜੇ ਮੇਰੀ ਲੋੜ ਹੋਈ ਤਾਂ ਕੀ ਕਹਿੰਦੇ ਮੈਂ ਜ਼ਰੂਰ ਕੀ ਕਹਿੰਦੇ ਸ਼ਾਮਿਲ ਹੋਊਂਗਾ ਵਿੱਚ। ਮੇਰੇ ਬ੍ਰਦਰ ਹੁੰਦੇ ਆ ਇੱਧਰ ਅਤੇ ਨਿਧੀ ਮੈਮ ਹੁੰਦੇ ਹੈਗੇ ਆ, ਅਤੇ ਇਹ ਹਮੇਸ਼ਾ ਅਵੇਲੇਬਲ ਹੈਗੇ ਆ।
ਜੀ।
ਜਦੋਂ ਵੀ ਕੀ ਕਹਿੰਦੇ ਆ ਲੋੜ ਪੈਂਦੀ ਹੈਗੀ ਆ, ਹਮੇਸ਼ਾ ਅਸੀਂ ਬੈਸਟ ਗਾਈਡ ਕਰਨ ਲਈ ਤਿਆਰ ਹੈਗੇ ਆ। ਜਸਟ ਕੀ ਕਹਿੰਦੇ ਆ ਸਾਨੂੰ ਜੇ ਵਧੀਆ ਬੱਚੇ ਮਿਲਦੇ ਹੈਗੇ ਆ, ਬੱਚੇ ਜ਼ਰੂਰੀ ਨਹੀਂ, ਮਤਲਬ ਜਿਹੜਾ ਵੀ ਬੱਚਾ ਮਿਲੂਗਾ ਜੇ ਉਹ ਐਲੀਜੀਬਲ ਹੈਗਾ ਤਾਂ ਉਹਦੇ ਲਈ ਬੈਸਟ ਕੀ ਕਹਿੰਦੇ ਆ ਬੈਸਟ ਐਫਰਟਸ ਪਾਏ ਜਾਊਗੇ। ਜੇ ਮੈਨੂੰ ਕਦੇ ਵੀ ਕਹੋਗੇ ਤਾਂ ਮੈਂ ਉਹਦੇ ਲਈ ਹਾਜ਼ਰ ਹੈਗਾ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਆ। ਬਸ ਇਹ ਹੈਗਾ ਕਿ ਗਾਈਡੈਂਸ ਪ੍ਰੋਪਰ ਮਿਲੇ ਅਤੇ ਹਰੇਕ ਬੱਚੇ ਲਈ ਇਸ ਚੀਜ਼ ਦਾ ਵਾਧਾ ਹੋ ਸਕਦਾ ਹੈਗਾ। ਔਰ ਇੱਕ ਚੀਜ਼ ਹੋਰ ਹੈਗੀ ਆ, ਸਿਰਫ ਇਹੀ ਨਹੀਂ ਕਿ ਬੱਚਾ ਜਿਹੜਾ ਹੈਗਾ ਉਹਨੂੰ scholarship ਮਿਲੀ ਹੈ, ਇੱਕ ਉਹਦੇ ਵਿੱਚ ਵਾਧਾ ਇਹ ਹੈਗਾ ਕਿ ਜਿਹੜੇ ਬੱਚੇ, ਕਿਉਂਕਿ ਬੱਚੇ ਤਾਂ ਜਾਂ ਭਵਿੱਖ ਬਣਾਉਣ ਲਈ ਬਾਹਰ ਜਾ ਹੀ ਰਹੇ ਹੈਗੇ ਆ, ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਸਾਡੇ ਮੁਲਕ ਦੀ ਇੱਕ ਵੱਡੀ ਕਰੰਸੀ ਵੀ ਉਹਨਾਂ ਦੇ ਨਾਲ ਬਾਹਰ ਜਾਂਦੀ ਹੈਗੀ ਆ। ਕਿ ਜਿੱਦਾਂ ਕਿ ਇੱਕ ਬੱਚਾ ਜੇ ਜਾ ਰਿਹਾ ਹੈਗਾ, ਜੇ ਉਹਦੀ 3 ਸਾਲ ਦੀ ਸਟੱਡੀ ਹੈ, ਤਾਂ ਤੁਸੀਂ ਇਹ ਲਾ ਕੇ ਦੇਖੋ ਕਿ ਫਸਟ ਈਅਰ ਦੇ ਵਿੱਚ ਉਹਦਾ ਕੀ ਕਹਿੰਦੇ ਆ 15 ਤੋਂ ਲੈ ਕੇ 20 ਲੱਖ ਰੁਪਇਆ ਸੌਖਾ ਲੱਗਦਾ ਹੈਗਾ, ਮਤਲਬ ਘੱਟੋ ਘੱਟ ਇੰਨਾ ਲੱਗਦਾ ਹੈਗਾ, ਠੀਕ ਹੈ ਜੀ। ਉਹਦੇ ਬਾਅਦ 'ਚੋਂ ਬੱਚਾ ਜਿਹੜਾ ਉੱਧਰ ਕਮਾਉਂਦਾ ਜਾਂ ਕੁਝ ਵੀ ਹੈਗਾ, ਤੇ ਉਹ ਸਾਰਾ ਕਰੰਸੀ ਵੀ ਬਚਦੀ ਹੈ ਮੁਲਕ ਦੀ। ਔਰ ਇਹਦੇ ਇਲਾਵਾ ਆਪਣਾ ਬੱਚਾ ਜਿਹੜਾ ਹੈਗਾ ਉਹ ਨਾਮ ਵੀ ਰੋਸ਼ਨ ਕਰਦਾ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰਦਾ, ਆਪਣਾ ਕੀ ਕਹਿੰਦੇ ਆ ਸੂਬੇ ਦਾ ਨਾਂ ਰੋਸ਼ਨ ਕਰਦਾ, ਠੀਕ ਹੈ ਜੀ। ਔਰ ਬਹੁਤ ਜਿਹੇ ਬੱਚੇ ਹੈ ਜਿਹੜੇ ਬਾਹਰ ਜਾ ਕੇ ਇੱਦਾਂ ਦੀ ਕੀ ਕਹਿੰਦੇ ਆ ਵਧੀਆ ਐਜੂਕੇਸ਼ਨ ਲੈ ਕੇ ਉਹਦੇ ਬਾਅਦ 'ਚੋਂ ਦੁਬਾਰਾ ਇਸ ਮੁਲਕ 'ਚ ਆਉਂਦੇ ਹੈਗੇ ਆ, ਔਰ ਉਹ ਉੱਧਰ ਦੀ ਜੋ ਉਹਨਾਂ ਨੂੰ ਬੈਟਰ ਐਜੂਕੇਸ਼ਨ ਪ੍ਰੋਵਾਈਡ ਹੋਈ ਹੁੰਦੀ ਹੈ, ਜੋ ਪ੍ਰੈਕਟੀਕਲ ਲੈਵਲ 'ਤੇ, ਜੋ ਥਿਓਰੈਟੀਕਲ ਲੈਵਲ 'ਤੇ, ਉਹ ਇੱਧਰ ਉਸ ਚੀਜ਼ ਨੂੰ ਇੰਪਲੀਮੈਂਟ ਕਰਦੇ ਆ ਅਤੇ ਇੱਧਰ ਸਾਡਾ ਮੁਲਕਾਂ ਦਾ ਵੀ ਵਾਧਾ ਹੁੰਦਾ।
ਮੇਰਾ ਨਾਮ ਇਸ਼ਿਤਾ ਹੈ।
ਤੇ ਮੈਮ, ਆਹ ਜਿਹੜੀ ਤੁਹਾਨੂੰ scholarship ਮਿਲੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਸਭ ਤੋਂ ਪਹਿਲਾਂ hidden perls ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਹੈਲਪ ਦੇ ਨਾਲ ਅਤੇ ਉਹਨਾਂ ਦੀ ਕੰਸਲਟੈਂਸੀ ਦੇ ਨਾਲ ਮੈਨੂੰ ਇਹ scholarship ਮਿਲੀ ਹੈ।
ਜੀ।
ਅਤੇ ਉਹਦੇ ਨਾਲ ਨਾਲ ਮੈਂ ਆਪਣੀ ਫੈਮਿਲੀ ਦਾ, ਫਰੈਂਡਸ ਦਾ ਵੀ, ਉਹਨਾਂ ਦਾ ਵੀ ਕਾਫੀ ਥੈਂਕਫੁਲ ਹਾਂ ਕਿਉਂਕਿ ਉਹਨਾਂ ਨੇ ਕਾਫੀ ਮੈਨੂੰ ਸਪੋਰਟ ਕੀਤਾ ਇਸ ਟਾਈਮ 'ਚ।
ਮੈਮ, ਕਿੰਨੀ ਕੁ ਮਿਹਨਤ ਕਰਨੀ ਪਈ ਜੀ ਇਸ ਵਾਸਤੇ?
ਮੈਨੂੰ ਇੱਦਾਂ ਲੱਗਦਾ ਕਿ ਮਿਹਨਤ ਕਦੀ ਇੱਕ ਟਾਈਮ ਦੀ ਨਹੀਂ ਸੀਗੀ। ਪਿਛਲੇ 5-6 ਸਾਲ ਜਾਂ ਮੈਂ ਕਹਾਂ ਕਿ ਸ਼ੁਰੂ ਤੋਂ ਹੀ ਸੋਚ ਰਹੀ ਸੀ ਕਿ ਇੱਦਾਂ ਦਾ ਕੁਛ ਕਰਨਾ ਚਾਹੁੰਦੀ ਹਾਂ, ਬਟ ਸ਼ਾਇਦ ਕਦੀ ਹੋਇਆ ਨਹੀਂ। ਬਟ ਪਹਿਲੀ ਵਾਰ ਇੱਦਾਂ ਦਾ ਹੋ ਗਿਆ ਅਤੇ ਫਿਰ ਹੁਣ ਇੱਦਾਂ ਲੱਗਦਾ ਕਿ ਨਹੀਂ, ਸਾਰੀ ਮਿਹਨਤ ਬਿਲਕੁਲ ਸਹੀ ਸੀ, ਕਿ ਬਿਲਕੁਲ ਟਾਈਮ ਨਾਲ ਸਭ ਕੁਛ ਹੋ ਗਿਆ।
ਸਰ ਉਹਨਾਂ ਨੇ ਜਾਂ ਮੈਮ ਉਹਨਾਂ ਨੇ ਤੁਹਾਡੀ ਹੈਲਪ ਕੀਤੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਦੀ ਕਿੰਨੀ ਕੁ ਮਿਹਨਤ ਲੱਗੀ ਜੀ ਇਸ ਚੀਜ਼ ਵਾਸਤੇ?
ਮੈਨੂੰ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਮਿਹਨਤ ਇਹਨਾਂ ਦੀ ਲੱਗੀ ਹੈ, because ਮੈਨੂੰ ਖੁਦ ਨੂੰ ਵੀਜ਼ਾ ਪ੍ਰੋਸੈਸ ਜਾਂ ਈਵਨ SOPs ਕਿੱਦਾਂ ਬਣਾਉਣੀ ਹੈ, ਕਿਆ ਲਿਖੀਦਾ ਹੁੰਦਾ, ਕਿਆ ਨਹੀਂ ਲਿਖੀਦਾ ਹੁੰਦਾ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀ। ਮੈਨੂੰ ਬਸ ਇੰਨਾ ਸੀ ਕਿ ਮੈਂ ਇਹ ਵਾਲੀ ਯੂਨੀਵਰਸਿਟੀ ਜਾਣਾ ਚਾਹੁੰਦੀ ਹਾਂ, ਆਹ ਵਾਲਾ ਕੋਰਸ ਕਰਨਾ ਚਾਹੁੰਦੀ ਹਾਂ ਅਤੇ ਮੈਨੂੰ ਬਸ ਇੱਕ ਇੰਨਾ ਸੀ ਕਿ ਮੈਂ ਆਪਣੇ ਘਰ ਦੇ ਪੈਸੇ ਨਹੀਂ ਲਗਾਉਣਾ ਚਾਹੁੰਦੀ ਸੀਗੀ, ਕਿਉਂਕਿ ਮੈਨੂੰ ਪਤਾ ਸੀ ਕਿ ਕਾਫੀ ਜ਼ਿਆਦਾ ਪੈਸੇ ਲੱਗਦੇ ਆ ਬਾਹਰ ਜਾਣ ਦੇ ਲਈ।
ਜੀ।
ਅਤੇ ਇਸ ਲਈ ਮੈਂ ਪਹਿਲਾਂ ਸਕਾਲਰਸ਼ਿਪਸ ਵੀ ਦੇਖੀਆਂ ਕਿ ਕਿਹੜੀਆਂ scholarship ਦੇ ਲਈ ਮੈਂ ਐਲੀਜੀਬਲ ਹੋ ਸਕਦੀ ਹਾਂ ਕਿ ਨਹੀਂ ਹੋ ਸਕਦੀ ਹਾਂ। ਫਿਰ ਉਹ ਤੋਂ ਬਾਅਦ ਇੱਥੇ ਆ ਕੇ ਆਪਾਂ ਈਵਨ ਰਾਤ ਰਾਤ ਭਰ ਬੈਠ ਕੇ ਵੀ SOPs, motivation letter ਅਤੇ ਡਾਕੂਮੈਂਟਸ ਜਿਹੜੇ ਆਪਾਂ ਉਹਨਾਂ ਲਈ scholarship ਲਈ ਵੀ ਭੇਜਣੇ ਸੀਗੇ, ਆਪਾਂ ਇੱਕ ਇੱਕ ਲਾਈਨ ਨੂੰ ਪੜ੍ਹ ਕੇ ਦੇਖਿਆ ਕਿ ਕਿਤੇ ਉਹ ਮੇਰੇ ਲਈ ਸਹੀ ਹੈ ਜਾਂ ਕਿਤੇ ਆਪਾਂ ਮਤਲਬ ਆਪਾਂ ਬਿਲਕੁਲ ਬਲੈਂਕ ਨਹੀਂ ਲਿਖਿਆ ਕਿ ਕੁਛ ਵੀ ਲਿਖੀ ਜਾ ਰਹੇ ਹਾਂ। ਜੋ ਮੇਰਾ ਐਕਸਪੀਰੀਅੰਸ ਸੀਗਾ, ਜੋ ਆਪਾਂ ਨੂੰ ਲੱਗਿਆ ਕਿ ਨਹੀਂ, ਆਹ ਚੀਜ਼ ਮੈਂਸ਼ਨ ਕਰਨੀ ਚਾਹੀਦੀ ਹੈ, ਆਪਾਂ ਰਾਤ ਰਾਤ ਭਰ ਬੈਠ ਕੇ ਆਪਾਂ ਸਾਰਿਆਂ ਨੇ hidden perls ਨੇ ਮੈਂ ਬੈਠ ਕੇ ਉਹਨਾਂ ਨੇ ਮੈਨੂੰ ਨਾਲ ਇੱਥੇ ਜੋੜਿਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਮੇਰੀ ਇਹਦੇ ਵਿੱਚ ਕੰਟਰੀਬਿਊਸ਼ਨ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਮੈਨੂੰ ਮੇਰਾ ਪਤਾ ਹੈ। ਉਹਨਾਂ ਨੇ ਮੈਨੂੰ ਬਿਠਾ ਕੇ ਸਾਰਾ ਕੁਛ ਪੁੱਛ ਕੇ ਐਂਡ ਆਪਾਂ ਡਾਕੂਮੈਂਟ ਸਾਰੇ ਪ੍ਰਿਪੇਅਰ ਕੀਤੇ ਅਤੇ ਮੈਨੂੰ ਲੱਗਦਾ ਇਹਨਾਂ ਦੀ ਬਹੁਤ ਬੜਾ ਯੋਗਦਾਨ ਰਿਹਾ ਇਹਦੇ ਵਿੱਚ।
ਮੈਮ, ਕਦੋਂ ਜਾ ਰਹੇ ਹੋ ਹੁਣ ਫਿਰ ਬਾਹਰ?
ਬਸ ਟਿਊਜ਼ਡੇ ਦੀ ਫਲਾਈਟ ਹੈ ਮੇਰੀ।
ਠੀਕ ਹੈ। ਤੇ ਹੁਣ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਜਾਂ ਮੰਨ ਲਓ ਹੋਰ ਵੀ ਜਿਹੜੇ ਬੱਚੇ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਬਸ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ, ਕਿਸੇ ਦਾ ਬਾਹਰ ਜਾਣਾ ਹੁੰਦਾ ਜਾਂ ਕਿਸੇ ਵੀ ਤਰੀਕੇ ਦਾ ਕੋਈ ਸੁਪਨਾ ਹੁੰਦਾ ਹੈ, ਤਾਂ ਕਦੇ ਵੀ ਇਹ ਸੋਚ ਕੇ ਸਾਨੂੰ ਛੱਡਣਾ ਨਹੀਂ ਚਾਹੀਦਾ ਕਿ ਨਹੀਂ, ਸਾਡੇ ਬਹੁਤ ਪੈਸੇ ਲੱਗ ਜਾਊਗੇ, ਘਰਦਿਆਂ ਦੇ ਪੈਸੇ ਲੱਗ ਜਾਊਗੇ। ਜੇ ਤੁਸੀਂ ਸੋਚ ਰਹੇ ਹੋ ਕਿ ਤੁਹਾਡਾ ਸੱਚੀ ਉਹ ਸੁਪਨਾ ਹੈਗਾ ਤਾਂ ਪੂਰਾ ਹੋ ਸਕਦਾ ਐਂਡ ਬਸ ਤੁਹਾਨੂੰ ਉਹਦੇ ਲਈ ਗਾਈਡੈਂਸ ਦੀ ਜ਼ਰੂਰਤ ਹੈਗੀ ਆ। And I think Hidden Pearls ਇੱਥੇ ਬੈਠੇ ਆ ਜਿਹੜੇ ਤੁਹਾਨੂੰ ਸਕਾਲਰਸ਼ਿਪਸ ਕਿੱਦਾਂ ਲੱਗ ਸਕਦੀਆਂ ਜਾਂ ਤੁਹਾਡਾ ਕਿਤੋਂ ਘੱਟ ਤੋਂ ਘੱਟ ਪੈਸਾ ਲੱਗ ਸਕਦਾ ਹੈਗਾ ਅਤੇ ਉਹ ਤੁਹਾਨੂੰ ਗਾਈਡ ਕਰੂਗੇ। ਇਸ ਲਈ ਆਪਣਾ ਸੁਪਨਾ ਨਾ ਛੱਡੋ, ਆਪਣੀ ਮਿਹਨਤ ਕਰੋ ਅਤੇ ਇੱਥੇ ਆ ਕੇ ਕੰਸਲਟ ਕਰੋ ਤਾਂ ਕਿ ਅਗਰ ਤੁਹਾਡੇ ਸੁਪਨੇ ਹੈ ਤਾਂ ਪੂਰੇ ਹੋ ਸਕਣ ਅਤੇ ਤੁਸੀਂ ਵੀ ਆਪਣੇ ਸੁਪਨਿਆਂ ਦੇ ਵੱਲ ਅੱਗੇ ਜਾ ਸਕੋ।
ਬਹੁਤ ਬਹੁਤ ਮੁਬਾਰਕਾਂ ਜੀ ਮੈਮ ਤੁਹਾਨੂੰ।
Thank you so much.